ਜਿਹੜੇ ਬੰਦੇ ਦੀ ਤਨਖਾਹ ਅੱਜ ਦੇ ਸਮੇਂ ਦੇ ਅੰਦਰ ਲੱਖ ਹੈ, ਉਹ ਵੀ ਜ਼ਿੰਦਗੀ ਜਿਉਂਦਾ ਹੈ। ਜਿਹੜੇ ਬੰਦੇ ਦੀ ਦਸ ਹਜ਼ਾਰ ਹੈ, ਉਹ ਵੀ ਜ਼ਿੰਦਗੀ ਜਿਉਂਦਾ, ਉਹ ਵੀ ਪਰਿਵਾਰ ਪਾਲਦਾ ਤੇ ਦੂਜਾ ਵੀ ਪਰਿਵਾਰ ਪਾਲਦਾ। ਪਰਿਵਾਰ ਸਾਰੇ ਪਾਲ ਰਹੇ ਆ, ਪਰ ਉਹਨਾਂ ਨੇ ਆਪਣੇ ਆਪ ਨੂੰ ਉਸ ਹਿਸਾਬ ਦੇ ਨਾਲ ਮੇਨਟੇਨ ਕਰ ਲਿਆ, ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਮੇਨਟੇਨ ਕਰ ਲਿਆ ਆਪਣੇ ਆਪ ਨੂੰ, ਉਸ ਹਿਸਾਬ ਦੇ ਨਾਲ ਸੈਟਿੰਗ ਬਣਾ ਲਈ ਵੀ ਤਨਖਾਹ ਮੇਰੀ ਦਸ ਹਜ਼ਾਰ ਹੈ। ਸੁਣਿਓ ਭਾਈ ਧਿਆਨ ਨਾਲ, ਸਮਝਣ ਵਾਲਾ ਵਿਸ਼ਾ ਹੈ ਵੀ ਤ੍ਰਿਪਤ ਕਿਵੇਂ ਹੋਣਾ ਹੈ, ਅਸੀਂ ਤ੍ਰਿਪਤ ਕਿਵੇਂ ਹੋਣਾ ਹੈ। ਮਹਾਰਾਜ ਕਹਿੰਦੇ ਵੀ ਆਪਾਂ ਕੀ ਕੀਤਾ ਹੈ, ਜਿਹੜੇ ਬੰਦੇ ਦੀ ਤਨਖਾਹ ਦਸ ਹਜ਼ਾਰ ਹੈ, ਉਹਨੇ ਉਸ ਹਿਸਾਬ ਨਾਲ ਕੀ ਕੀਤਾ ਜੀ, ਸੈਕਿੰਡ ਹੈਂਡ ਮੋਟਰਸਾਈਕਲ ਲੈ ਲਿਆ ਵੀ ਮੇਰੀ ਤਨਖਾਹ ਦਸ ਹਜ਼ਾਰ ਹੈ, ਆਪਣੇ ਆਪ ਨੂੰ ਇਸ ਤਰੀਕੇ ਨਾਲ ਸੈਟਲ ਕਰ ਲਿਆ। ਘਰ ਚੱਲ ਪੰਜਾਹ ਗੱਜ ਦਾ ਲੈ ਲੈਂਦੇ ਆ, ਦਸ ਹਜ਼ਾਰ ਤਨਖਾਹ ਹੈ, ਕਿਸ਼ਤ ਵੀ ਭਰਨੀ ਆ, ਬੜਾ ਕੁਝ ਕਰਨਾ, ਮੇਨਟੇਨੈਂਸ ਵੀ ਵੇਖਣੀ ਹੈ, ਆਪਣੇ ਹਿਸਾਬ ਦੇ ਨਾਲ ਕਰ ਲਿਆ। ਕੱਪੜੇ ਪਾਉਣੇ ਨੇ, ਛੱਡ ਪਰਾਂ ਬ੍ਰਾਂਡਡ ਪਾਉਣ ਨੂੰ, ਆਪਾਂ ਸੇਲ ਚੋਂ ਪਾ ਲੈਂਦੇ ਆ। ਕੀ ਕੀਤਾ ਜੀ ਉਹਨੇ? ਆਪਣੇ ਆਪ ਨੂੰ ਆਪਣੀ ਦਸ ਹਜ਼ਾਰ ਦੀ ਤਨਖਾਹ 'ਚ ਢਾਲ ਲਿਆ, ਤ੍ਰਿਪਤ ਹੋ ਗਿਆ ਉਹ, ਖੁਸ਼ ਹੋ ਗਿਆ ਉਹ, ਆਨੰਦ ਬਣ ਗਿਆ ਜ਼ਿੰਦਗੀ ਦੇ ਵਿੱਚ। ਔਰ ਜਿਹਦੀ ਲੱਖ ਰੁਪਏ ਤਨਖਾਹ ਹੈ, ਉਹਨੇ ਕੀ ਕੀਤਾ? ਉਹ ਸੋਚਦਾ ਵੀ ਮੈਂ ਕੀ ਕਰਾਂ ਹੁਣ, ਫਲੈਟ ਵੱਡਾ ਲੈਣਾ, ਕੋਈ ਮੈਨੂੰ ਮਿਲ ਜੇ ਡੇਢ ਸੌ ਕੁ ਗੱਜ ਦਾ ਮਿਲ ਜੇ, ਕਿਸ਼ਤਾਂ ਭਰੀ ਜਾਵਾਂਗੇ, ਕੋਈ ਗੱਲ ਨਹੀਂ, ਤੇਰੀ ਮਿਹਨਤ ਹੈ ਭਾਈ, ਤੂੰ ਲੈ ਲੈ। ਹੁਣ ਕਹਿੰਦਾ ਵੀ ਮੇਰੇ ਕੋਲ ਮੋਟਰਸਾਈਕਲ ਤੇ ਗੱਲ ਨਹੀਂ ਬਣਦੀ, ਆਫਿਸ 'ਚ ਵੱਡੇ ਲੋਕ ਆਉਂਦੇ ਨੇ ਤੇ ਮੈਂ ਗੱਡੀ 'ਚ ਜਾਵਾਂ ਤੇ ਟੋਰ ਬਣਦੀ ਹੈ, ਵਧੀਆ ਭਾਈ ਤੇਰੀ ਮਿਹਨਤ ਹੈ। ਉਹਨੇ ਉਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਤ੍ਰਿਪਤ ਕਰ ਲਿਆ। ਕਹਿਣ ਤੋਂ ਭਾਵ ਇਹ ਆ ਭਾਈ, ਅਸੀਂ ਕਿਸੇ ਵੀ ਹਾਲਾਤ 'ਚ ਹੋਈਏ, ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਤ੍ਰਿਪਤ ਰੱਖੀਏ। ਉਹ ਵੀ ਸਤਿਗੁਰਾਂ ਦੀ ਪਾਵਨ ਬਾਣੀ ਦੇ ਅਨੁਸਾਰ ਆਪਣੇ ਆਪ ਨੂੰ ਕਾਇਮ ਰੱਖੀਏ, ਆਪਣੇ ਆਪ ਨੂੰ ਕਾਇਮ ਰੱਖੀਏ, ਦੂਜਿਆਂ ਦੇ ਮਹਿਲ ਵੇਖ ਕੇ ਆਪਣੀ ਝੁੱਗੀ ਨਾ ਸਾੜ ਲਈਏ। ਪਤਾ ਕਿਵੇਂ, ਇੱਕ ਉਦਾਹਰਣ ਲੈਂਦੇ ਆ ਜੀ, ਆਪਣੇ ਆਪ ਨੂੰ ਕਿਵੇਂ ਸੈਟਲ ਕਰਨਾ ਹੈ, ਆਪਣੇ ਆਪ ਨੂੰ ਤ੍ਰਿਪਤ ਕਿਵੇਂ ਕਰਨਾ ਹੈ, ਆਪਣੇ ਆਪ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ ਹੈ। ਜਿਵੇਂ ਇੱਕ ਉਦਾਹਰਣ ਲੈ ਕੇ ਆਪਾਂ ਸਮਝਦੇ ਹਾਂ ਜੀ। ਮੰਨ ਲਓ ਵੀ ਸਾਨੂੰ ਨਾ ਜੀ ਹੁਣੇ ਹੀ ਕੋਈ ਬੰਦਾ ਸਾਡੇ ਵਿੱਚੋਂ ਕਿਸੇ ਨੂੰ ਵੀ, ਇੱਕ ਵੀ ਬੰਦੇ ਨੂੰ, ਕੋਈ ਵੀ ਬੰਦਾ ਆ ਕੇ ਇੱਕ ਕਰੋੜ ਰੁਪਇਆ ਦੇ ਦੇ। ਜੇ ਕੋਈ ਬੰਦਾ ਇੱਕ ਕਰੋੜ ਰੁਪਇਆ ਦੇ ਦੇਵੇ ਤੇ ਉਹਦਾ ਕੀ ਕਰੋਗੇ ਤੁਸੀਂ? ਔਰ ਉਹ ਬੰਦਾ ਇਹ ਕਹਿ ਕੇ ਗਿਆ ਵੀ ਆਹ ਫਰਕ, ਆਹ ਫੜ ਲੈ ਕਰੋੜ ਰੁਪਇਆ, ਇਹ ਕਰੋੜ ਰੁਪਇਆ ਤੂੰ ਅੱਜ ਦੇ ਅੱਜ ਹੀ ਖਰਚਣਾ, ਕੱਲ੍ਹ ਨਹੀਂ ਖਰਚਣਾ, ਅੱਜ ਖਤਮ ਹੋਣਾ ਚਾਹੀਦਾ ਕਰੋੜ ਰੁਪਇਆ, ਅੱਜ ਦੇ ਅੱਜ ਤੂੰ ਕਰੋੜ ਰੁਪਇਆ ਖਤਮ ਕਰਨਾ ਹੈ। ਕੀ ਕਰਾਂਗੇ ਜੀ ਭਲਾ, ਦੱਸਿਓ ਭਲਾ ਬੋਲ ਕੇ, ਕੀ ਕਰੋਗੇ? ਦੱਸੋ ਭਲਾ ਬੋਲ ਕੇ, ਕੀ ਕਰੋਗੇ ਕਰੋੜ ਰੁਪਏ ਦਾ?
ਸਭ ਤੋਂ ਪਹਿਲਾਂ ਕੀ ਸੋਚਾਂਗੇ ਵੀ ਇੱਕ ਕੀ ਲੈ ਲਈਏ ਜੀ? ਫਲੈਟ ਲੈ ਲਈਏ। ਸੋਚਦੇ ਹਾਂ ਜੀ ਇਦਾਂ, ਨਾਲ ਦੀ ਨਾਲ ਦਿਮਾਗ 'ਚ ਆ ਗਿਆ ਫਲੈਟ ਲੈ ਲਈਏ। ਲੋ ਜੀ, ਪੰਜਾਹ ਲੱਖ ਦਾ ਫਲੈਟ ਆ ਗਿਆ, ਨਿਬੜ ਗਿਆ ਨਾਲ ਦੀ ਨਾਲ ਕੰਮ। ਫਿਰ ਕੀ ਕਰੀਏ? ਇੱਕ ਗੱਡੀ ਲੈ ਲੈਂਦੇ ਆ। ਕਿਹੜੀ ਗੱਡੀ ਵਧੀਆ ਜੀ ਲੈ ਲੈਂਦੇ ਆ? ਚਲੋ ਆਪਾਂ ਕੋਈ ਵੀਹ ਲੱਖ ਵਾਲੀ ਗੱਡੀ ਲੈ ਲਈ, ਵੀਹ ਲੱਖ ਦੀ ਗੱਡੀ ਵੀ ਲੈ ਲਈ, ਆ ਵੀ ਹੋ ਗਿਆ। ਫਿਰ ਕੀ ਕਰੀਏ? ਚਲ ਆਪਾਂ ਹੁਣ ਘਰ ਦੇ ਅੰਦਰ ਵਧੀਆ ਵਧੀਆ ਸਮਾਨ ਲਾ ਲਈਏ। ਹੋਰ ਆ ਪੂਰਾ ਆਪਾਂ ਹਿਸਾਬ ਕਿਤਾਬ ਲਾ ਕੇ ਪੰਜਾਹ ਤੇ ਵੀਹ ਸੱਤਰ ਤੇ ਤੀਹ ਲੱਖ ਰੁਪਏ ਮੇਨਟੇਨੈਂਸ ਤੇ ਲਾ ਕੇ ਕੋਈ ਐ ਸਾਰਾ ਕੁਝ ਕਰਕੇ ਸਾਡਾ ਅੱਧੇ ਘੰਟੇ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਕੀ ਬਣ ਗਿਆ? ਇੱਕ ਆਪਾਂ ਇੱਕ ਟਾਈਮ ਟੇਬਲ ਇੱਕ ਵਧੀਆ ਤਿਆਰ ਕਰ ਲਿਆ ਵੀ ਆਪਾਂ ਆਹ ਚੀਜ਼ ਕਰਨਾ ਹੈ, ਉਹ ਫਟਾਫਟ ਤਿਆਰ ਹੋ ਗਿਆ ਸਾਡਾ। ਤੇ ਆਹੀ ਚੀਜ਼ ਆਪਾਂ ਆਪਣੇ ਜੀਵਨ 'ਚ ਲਾਗੂ ਕਰ ਲਈ ਵੀ ਮੇਰੇ ਕੋਲ ਅੱਜ ਇੰਨਾ ਟਾਈਮ ਹੈ, ਮੈਂ ਇਸ ਟਾਈਮ ਨੂੰ ਇਸ ਤਰੀਕੇ ਦੇ ਨਾਲ ਸਪੈਂਡ ਕਰਨਾ ਹੈ, ਆਹ ਟਾਈਮ ਨੂੰ ਐਵੇਂ ਕਰਨਾ, ਮੇਰੇ ਕੋਲ ਅੱਜ ਚੌਵੀ ਘੰਟੇ ਨੇ ਤੇ ਆਹ ਚੌਵੀ ਘੰਟਿਆਂ ਦੇ ਵਿੱਚ ਕਿਵੇਂ ਖੁਸ਼ ਰਹਿਣਾ ਮੈਂ, ਆਹ ਚੌਵੀ ਘੰਟਿਆਂ ਦੇ ਵਿੱਚ ਕਿਵੇਂ ਰੱਜਣਾ ਹੈ ਮੈਂ, ਕਿਵੇਂ ਰੱਜ ਆਊ ਮੇਰੇ ਅੰਦਰ, ਕਿਵੇਂ ਮੈਂ ਚੜ੍ਹਦੀ ਕਲਾ 'ਚ ਰਹਿਣਾ, ਆਹ ਚੀਜ਼ ਸਿੱਖ ਲਈਏ ਆਪਾਂ। ਆਹ ਚੀਜ਼ ਮੈਨੂੰ ਕਰਨੀ ਆ ਜੇ, ਟਾਈਮ ਹੈ ਮੇਰੇ ਕੋਲੇ ਕੁਝ ਨਾ ਕੁਝ, ਪਰ ਅਸੀਂ ਅਵੇਸਲੇ ਹਾਂ, ਅਸੀਂ ਤਾਂ ਕਰਕੇ ਰੱਜਦੇ ਨਹੀਂ, ਅਵੇਸਲੇ ਹਾਂ ਅਸੀਂ ਥੋੜੇ ਜਿਹੇ। ਇਸ ਕਰਕੇ ਆਹ ਚੀਜ਼ ਸਮਝੋ ਭਾਈ, ਆਪਣੀ ਸੈਟਿੰਗ ਕਰਨੀ ਸਿੱਖੋ।